ਸਤਨਾਮ ਸ਼੍ਰੀ ਵਾਇਗੁਰੂ ਸਾਹਿਬ ਜੀਓ ਰਹਿਰਾ ਸਾਹਿਬ ਹਰ ਜੁਗ ਜੁਗ ਭਗਤ ਉਪਾਇ ਆਪੇ ਚ ਰਖਦਾ ਆਇਆ RAM ਰਾਜੇ ਹਰ ਨਾਕਸ ਦੁਸ਼ਟ ਹਰ ਮਾਰਿਆ ਪਹਿਲਾਦ ਤਰਾਇਆ ਅਹਕਾਰੀਆਂ ਮਿੰਦ ਕਾ ਪਿੱਠ ਦੇ ਨਾਮ ਦਿਓ ਭਲਾਇਆ ਜਨ ਨਾਨਕ ਐਸਾ ਹਰ ਸੇਵਿਆ ਅੰਤ ਲੈ ਛਡਾਇਆ ਇੱਕ ਓੰਕਾਰ ਸਤਿਗੁਰ ਪ੍ਰਸਾਦ ਸ਼ਲੋਕ ਮਹੱਲਾ ਪਹਿਲਾ ਦੁਖਦਾਰੋ ਸੁਖ ਰੋਗ ਪਿਆ ਜਾ ਸੁਖਤਾਨ ਹੋਈ ਤੂੰ ਕਰਤਾ ਕਰਨਾ ਮੈਂ ਨਾਹੀ ਜਾਉ ਕਰੀ ਨ ਹੋਈ ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨ ਜਾਈ ਲਖਿਆ ਰਹਾਉ ਜਾਤ ਮੈਂ ਜੋਤ ਜੋਤ ਮੈਂ ਜਾਤਾ ਅਕਲ ਕਲਾ ਭਰਪੂਰ ਹਾ ਤੂੰ ਸੱਚਾ ਸਾਈਬ ਸਿਫਤ ਸਵਾਲਿਓ ਜਿਨ ਕੀ ਤੀਸੋ ਪਾਰ ਪਿਆ ਕਹੋ ਨਾਨਕ ਕਰਤੇ ਕਿਆ ਬਾਤਾ ਜੋ ਕਿਛ ਕਰਨਾ ਸੋ ਕਰੇਹਾ ਸੋਦਰਾਗ ਅਸਮਨ ਨਪੇਲਾ ਇਕ ਓੰਕਾਰ ਸਤਿਗੁਰ ਪ੍ਰਸਾਦ ਸੋਦਰ ਤੇਰਾ ਕਿਹਾ ਸੋ ਕਰਕੇ ਹਾ ਜਤਬੈ ਸਰਬ ਸੁਮਾਲੇ ਬਾਜੇ ਤੇਰੇ ਨਾਦ ਅਨੇਕ ਅਸੰਖਾ ਕੇਤੇ ਤੇਰੇ ਵામਣ ਹਾਰੇ ਕੇਤੇ ਤੇਰੇ ਰਾਗ ਪ੍ਰੀ ਸਿਉ ਕਹੀਏ ਕੇਤੇ ਤੇਰੇ ਗਾਉਣ ਹਾਰੇ गावन्तु दो पवन पाणि बै गावे राजा धर्म दुरे गावन्तु चित्त गुप्त लिख जानन् लिख लिख धर्म विचारे गावन्तु दनो इश्वर ब्रह्मा देवी सोहन तेरे सदा सवारे गावन्तु दिनो इन्द्र इन्द्रासन बैठे देवतया धरणा ਗਾਵੰਤ ਤੁਦਨੋ ਸਿੱਧ ਸਮਾਤੀ ਅੰਦਰ ਗਾਵੰਤ ਤੁਦਨੋ ਸਾਧ ਵਿਚਾਰੇ ਗਾਵੰਤ ਤੁਦਨੋ ਜਤੀ ਸਤੀ ਸੰਤੋਖੀ ਗਾਵੰਤ ਤੁਦਨੋ ਵੀਰ ਕਰਾਰੇ ਗਾਵੰਤ ਤੁਦਨੋ ਪੰਡਤ ਪੜਨ ਰਖੀ ਸਰ ਜੁਗ ਜੁਗ ਵੇਦਾ ਨਾਲੇ ਗਾਵੰਤ ਤੁਦਨੋ ਹੋਣਿਆ ਮਨਮੋਹਨ ਸੂਰਗ ਮਛਪਿਆਲੇ गावन तु रत्न उपा तेरे अठ सठ ती रत्ले गावन् तु जोध जोद सूरा गावन तु दनो खाणि चारे गावन तुदनो खण्ड कर ब्रह्मण्डा करकर तेरे तारे सई तुनो गावन जो तुद पावन जोदपाते तेरे भगत रसले ਹੋਰ ਕਿਤੇ ਤੁਦਨੋਂ ਗਾਵਨ ਸੇ ਮੇ ਚਿਤਨ ਆਵਨ ਨਾਨਕ ਕਿਆ ਵਿਚਾਰੇ ਸੋਈ ਸੋਈ ਸਦਾ ਸਤਿ ਸਾਹਿਬ ਸਾਚਾ ਸਾਚੀ ਨਾਈ ਹੈ ਬੀ ਹੋਸੀ ਜਾਏ ਨਾ ਜਾਸੀ ਰਚਨਾ ਜਿਨ ਰਚਾਈ ਰੰਗੀ ਰੰਗੀ ਭਾਤੀ ਕਰ ਕਰ ਜਿਨਸੀ ਮਾਇਆ ਜਿਨ ਉਪਾਈ ਕਰ ਕਰ ਦੇਖੇ ਕੀਤਾ ਆਪਣਾ ਜੋਤਿਸ ਦੀ ਵਡਿਆਈ ਜੋ ਤਿਸ ਭਾਵੇਂ ਸੋਈ ਕਰਸੀ ਫਿਰ ਹੁਕਮ ਨਾ ਕਰ ਨਾ ਜਾਏ 105 6 7 ਸਾਹਿਬ ਨਾਨਕ ਰਹਿਣ ਰਜਾਈ ਆਸਾ ਮਹਿਲਾ ਪਹਿਲਾ ਸੁਣ ਵੱਡਾ ਆਖੇ ਸਭ ਕੋ ਏ ਕੇ ਵੱਡ ਵਡਾ ਥਾ ਹੋਏ ਕੀਮਤ ਪਾਏ ਨਾ ਕਹਿ ਜਾਏ ਕਹਿਨੇ ਵਾਲੇ ਤੇਰੇ ਰਹਿ ਸਮਾਏ ਵੱਡੇ ਮੇਰੇ ਸਾਹੀ ਬਾਗ ਹਰ ਗੰਬੀਰਾ ਬੁਲ ਗਹਿਰਾ ਕੋਈ ਨਾ ਜਾਣੇ ਤੇਰਾ ਕਿਤਾ ਕੇਵੜ ਚੀਰਾ ਰਹਾਓ ਸਭ ਸੂਰਤੀ ਮੇ ਸੋਤ ਕਮਾਈ ਸਭ ਕੀਮਤ ਮਿਲ ਕੀ ਮਤ ਪਾਈ ਗਿਆਨੀ ਧਿਆਨੀ ਗੁਰਬੁਰ ਹਾਈ ਕਹਿ ਨਾ ਜਾਈ ਤੇਰੀ ਦਿਲ ਵਡਿਆਈ ਸਭ ਸੱਤ ਸਭ ਤਪ ਸਭ ਚੰਗਿਆਈਆਂ ਸਿੱਧਾ ਪੁਰਖਾਂ ਕਿਆ ਵਡਿਆਈਆਂ ਤੁਦਵਿਨ ਸਿੱਧੀ ਕਿਨੇ ਨ ਪਾਇਆ ਕਰਮ ਮਿਲੇ ਨਹੀਂ ਠਾਹ ਰਹਾਇਆ ਆਖਣ ਵਾਲਾ ਕਿਆ ਬੇਚਾਰਾ ਸਿੱਖੀ ਪਰੇ ਤੇਰੇ ਪੰਡਾਰਾ ਜਿਸ ਤੂੰ ਦੇ ਤਿਸ ਸੇ ਕਿਆ ਚਾਰਾ ਨਾਨਕ ਸੱਚ ਸੁਵਾਰਨ ਹਾਰਾ ਆ ਸਮਾਂ ਲਾ ਪੈਲਾ ਆਖਾ ਜੀਵਾ ਵਿਸਰੇ ਮਰ ਜਾਉ ਆਖਣ ਔਖਾ ਸਾਚਾ ਨਾਓ ਸਾਚੇ ਨਾਮ ਕੀ ਲਾਗੇ ਭੂਖ ਉਤਪੋਕੇ ਖਾਈ ਚਲੀਏ ਦੂਖ ਸੋਕਿ ਔ ਵਿਸਰੇ ਮੇਰੀ ਮਾਏ ਸਾਚਾ ਸਾਈਬ ਸਾਚੇ ਨਾਹਿ ਰਹਾਓ ਸਾਚੇ ਨਾਮ ਕੀ ਤਿਲ ਵੜਿਆਈ ਆਖ ਥਕੇ ਕੀਮਤ ਨਹੀਂ ਪਾਈ جے سب مل کے ਆਖਣ پاھے ਵਡਾ ਨ ਹੋਵੇ ਘਾਟ ਨ ਜਾਏ ਨਾ ਹੋ ਮਰੇ ਨ ਹੋਵੇ ਸੋਗ ਦੇਦਰ ਰਹੇ ਨ ਚੁਕੇ ਭੋਗ ਗੁਣ ਇਹੋ ਹੋਰ ਨਹੀਂ ਕੋਏ ਨਾ ਕੋ ਹੋਆ ਨਾ ਕੋ ਹੋਏ ਜੇ ਵਡ ਆਪ ਤੇ ਵੜ ਤੇਰੀ ਦਾਤ ਜਿੰਨ ਦਿਨ ਕਰਕੇ ਕੀਤੀ ਰਾਤ ਕਸੰਬਿ ਸਾਰੇ ਤੇ ਕਮਜਾਤ ਨਾਨਕ ਨਾਮੇ ਬਾਜ ਸਨਾਤ ਰਾਗ ਗੁਜਰੀ ਮਹੱਲਾ ਚੌਥਾ ਹਰ ਕੇ ਜਨ ਸਤਗੁਰ ਸਤ ਪੁਰਖਾ ਬਿਨੋ ਕਰੋ ਗੁਰਪਾਸ ਹਮ ਕੇ ਰੇ ਕਰਮ ਸਤਗੁਰ ਸਰਨਾਈ ਕਰਦੇ ਆ ਨਾਮ ਪ੍ਰਗਾਸ ਮੇਰੇ ਮਿਤ ਗੁਰਦੇਵ ਮੋ ਕੋ ਰਾਮ ਨਾਮ ਪ੍ਰਗਾਸ ਗੁਰਮਤਿ ਨਾਮ ਮੇਰਾ ਪ੍ਰਾਨ ਸਖਾਈ ਹਰ ਕੀ ਰਤ ਹਮਰੀ ਰਹਿ ਰਾਸ ਰਹਾਓ ਹਰਜਨ ਕੇਵਲ ਭਾਗ ਵਡੇਰੇ ਜਿਨ ਹਰ ਹਰ ਸਰਦਾ ਹਰ ਪਿਆਸ ਹਰ ਹਰ ਨਾਮ ਮਿਲੇ ਤ੍ਰਿਪਤਾ ਸੇ ਮਿਲ ਸੰਗਤ ਗੁਣ ਪਰਗਾਸ ਜਿਨ ਹਰ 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 ਨਾਮ ਨ ਪਾਇਆ ਤੇ ਭਾਗ ਨਹੀਂ ਜੰਪਾਸ ਜੋ ਸਤਿਗੁਰ ਸ਼ਰਨ ਸੰਗਤ ਨਹੀਂ ਆਏ ਤ੍ਰਿਗ ਜਿਵੇ ਤ੍ਰਿਗ ਜਿਵਾਸ ਜਿਨ ਹਰਜਨ ਸਤਿਗੁਰ ਸੰਗਤ ਪਾਈ ਤਿੰਤੁਰ ਮस्तक ਲਿਖਿਆ ਲਿਖਾਸ ਤਨ ਤਨ ਸਤ ਸੰਗਤ ਜਿਥੇ ਰਸ ਪਾਇਆ ਮਿਲ ਜਨ ਨਾਨਕ ਨਾਮ ਪ੍ਰਗਾਸ ਰਾਗ ਗੁਦਰੀ ਮੰਹਲਾ ਪੰਜਵਾ ਕਾਹੇ ਰੇ ਮਨ ਚਿਤਵੇ ਉਦਮ ਜਾ ਹਰ ਹਰ ਜੀਓ ਪਰਿਆ ਸੇਂ ਪੱਥਰ ਮਹਿ ਜੰਤ ਉਪਾਏ ਤਾ ਕਾਰਿਚਕ ਅਗੇ ਕਰ ਕਰਿਆ ਮੇਰੇ ਮਾਦੋ ਜੀ ਸਤ ਸੰਗਤ ਮਿਲੇ ਸੋ ਤਰਿਆ ਗੁਰ ਪ੍ਰਸਾਦ ਪਰਮ ਪਦ ਪਾਇਆ ਸੋ ਕੇ ਕਾਸ਼ਟ ਹਰਿਆ ਰਹਾਓ ਜਨਨ ਪਿਤਾ ਲੋਕ ਸੁਤ ਬੰਤਾ ਕੋਈ ਨ ਕਿਸ ਕੀ ਦਰਿਆ ਸਿਰ ਸਿਰ ਜਿਕ ਸੰਭਾਲੇ ਠਾਕੁਰ ਕਾਹੇ ਮਨ ਤੋ ਕਰਿਆ ਉਡੇ ਉਦ ਆਵੇ ਸੇ ਕੋਸਾ ਤਿਸ ਪਾਛੇ ਬਚਰੇ ਛਰੇਆ ਤਿਨ ਕਵਨ ਖਲਾਵੇ ਕਵਨ ਚੁਗਾਵੇ ਮਨ ਸਿਮਰਨ ਕਰਿਆ ਸਬਨੇ ਧੰਸ ਅਸ਼ਟ ਸਿਧਾਂਤ ਠਾਕੁਰ ਕੰਤ ਤੰਤਰਿਆ जन नानक बल बल, बल न पारा वरिया, राग आसा मोथ सूर इ सतगुर प्रसाद निरंजन हर परख निरंजन हर अगमा अगम अपारा सब त्याव सब त्याव तु जी हर सच्चे सिजन हारा सब जी तु जी तया तारा ਹਰ ਧਿਆਵੇ ਸੰਤੋ ਜੀ ਸਭ ਦੁਖ ਵਿਸਾਰਨ ਹਾਰਾ ਹਰ ਆਪੇ ਠਾਕੁਰ ਹਰ ਆਪੇ ਸੇਵਕ ਜੀ ਕਿਆ ਨਾਨਕ ਚੰਤ ਵਿਚਾਰਾ ਤੂੰ ਘਟ ਘਟ ਅੰਤਰ ਸਰਬ ਨਿਰੰਤਰ ਜੀ ਹਰ ਇੱਕ ਕੋ ਪੁਰਖ ਸਮਾਨਾ ਇੱਕ ਦਾਤੇ ਇੱਕ ਬਖਾਰੀ ਜੀ ਸਭ ਤੇਰੇ ਚੋਜ ਵਿਡਾਣਾ ਤੂੰ ਆਪੇ ਦਾਤਾ ਆਪੇ ਭੁਗਤਾ ਜੀ ਹੋ ਤੁਦ ਬਿਨ ਅਵਰ ਨਾ ਜਣਾ ਤੂੰ ਪਰਬ੍ਰह्म ਬਿਆੰਤ ਬਿਆੰਤ ਜੀ ਤੇਰੇ ਕਿਆ ਗੁਣ ਆਖ ਵਖਾਣਾ ਜੋ ਸੇ ਵੇਚੋ ਸੇ ਵੇ ਤੁਧ ਜੀ ਜਨ ਨਾਨਕ ਤਿੰਨ ਪੁਰ ਬਾਣਾ ਹਰ ਧਿਆਵੇ ਹਰ ਧਿਆਵੇ ਤੁਧ ਜੀ ਸੇ ਜਨ ਜੁਗ ਮੇ ਸੁਖ ਵਾਸੀ ਸੇ ਮੁਕਤ ਸੇ ਮੁਕਤ ਭੈਜਨ ਹਰ ਧਿਆਇਆ ਜੀ ਤਿੰਨ ਟੁੱਟੀ ਚਮਕੀ ਫਾਸੀ ਜਿਨ ਨਿਰਭਉ ਜਿਨ ਹਰ ਨਿਰਭਉ ਧਿਆਇਆ ਜੀ ਤਿੰਨ ਕਾ ਪਉ ਸਭ ਗਵਾਸੀ जिन जन से जिन सेव्या मेरा हर जी ते हर हर समासी, से धन से धन जिन हर त्याया जी ज नानक तिन बल जासी, तेरी भगत तेरी भगत भंडार जी परे बेत भींत बेन्ता तेरे भगत तेरे भगत तुद जी हर अन अनक अनंता, तेरी अनक तेरी अनक करे हर पूजा जी ਤਪਤਾਪੇ ਜਪੇ ਬਿਅੰਤਾ ਤੇਰੇ ਅਨੇਕ ਤੇਰੇ ਅਨੇਕ ਪੜੇ ਬਹੁ ਸਿਮਰਤਿ ਸਾਸਤ ਚੇਕਰ ਕਿਰਿਆ ਖਟ ਕਰਮ ਕਰਨਤਾ ਸੇ ਭਗਤ ਸੇ ਭਗਤ ਭਲੇ ਜਨ ਨਾਨਕ ਜੀ ਜੋ ਭਾਵੇ ਮੇਰੇ ਹਰ ਭਗਵੰਤਾ ਤੂੰ ਆਤਪੁਰਤ ਅਪਰੰਪਰ ਕਰਤਾ ਜੀ ਤੁਧ ਜੇਵੜ ਅਵਰ ਨ ਕੋਈ ਤੂੰ ਜੁਗ ਜੁਗ ਏਕੋ ਸਦਾ ਸਦਾ ਤੂੰ ਏਕੋ ਜੀ तू नह चल करता सोई तू आपे पावे सोई वरते जी, तुद आपे करे सोई सृष्टि सब जी तुद आपे सब गोई जन नानक गुण गावे करते के जी जो सबसे का जानोई आसा महला चौथा तू तो करता सचियार में साई जो तू तो पावे सोई थी सी। ਜਤੂ ਦੇ ਸੋਈ ਹੋ ਪਾਈ ਰਹਾ ਓ ਸਭ ਤੇਰੀ ਸਤੂ ਸਭਨੀ ਧਿਆਇਆ ਜਿਸਨੂੰ ਕਿਰਪਾ ਕਰੇ ਤਿੰਨਾ ਅਮਰਤਨ ਪਾਇਆ ਗੁਰਮੁਖ ਲਾਧਾ ਮਨਮੁਖ ਗਵਾਇਆ ਤੁਧ ਆਪ ਵਿਛੋੜਿਆ ਆਪ ਮਿਲਾਇਆ ਤੂ ਦਰਿਆ ਸਤੁਝ ਹੀ ਮਾਇ ਤੁਜਬਿੰਦੂ ਚਾ ਕੋਈ ਨਾ ਹੈ ਜੀ ਚੰਤ ਸਭ ਤੇਰਾ ਖੇਰ ਵੇ ਜੋ ਮਿਲ ਵਿਛੜਿਆ ਸੰਜੋਗੀ ਮੈਂ ਜਿਸਨੋਂ ਤੂੰ ਜਾਣਾ ਏ ਸੋਏ ਜੰਝਾਣੇ ਹਰ ਗੁਣ ਸਦਹੀ ਆਖ ਵਖਾਣੇ ਜਿਨ ਹਰ ਸੇਵਿਆ ਤਿਨ ਸੁਖ ਪਾਇਆ ਸੇਜੇ ਹੀ ਹਰਨਾਮ ਸਮਾਇਆ ਤੂੰ ਆਪੇ ਕਰਤਾ ਤੇਰਾ ਕਿਆ ਸੁਭ ਹੋਏ ਤੁਦਬਿੰਦੂ ਜਾ ਅਵਰਨ ਕੋਏ ਤੂੰ ਕਰ ਕਰ ਵੇਖੇ ਜਾਣੇ ਸੋਏ ਜਨ ਨਾਨਕ ਗੁਰਮੁਖ ਪ੍ਰਗਟ ਹੋਏ आसा महला पहला तिथसर रडे पहले निवासा पानी पावक तिने किया पंकज मो पग नहीं चाले हम देखा तेह डूबी अले मन एक न मना हर बिसरत तेरे गुनगलिया रहाओ ना हो जती सती नहीं पड़िया मूर्ख मुग्धा जन्म पिया ਪਰਨਵਤ ਨਾਨਕ ਤਿੰਨ ਕੀ ਸਰਨਾ ਜਿਨ ਤੋਂ ਨਾਹੀ ਵਿਸਰਿਆ ਆਸਾ ਮਹਲਾ ਪੰਜਵਾ ਪਈ ਪ੍ਰਾਪਤਿ ਮਨ ਦੇ ਹੋਰੀਆ ਗੋਬਿੰਦ ਮਿਲਨ ਕੀ ਏ ਤੇਰੀ ਬਰੀਆ ਆਵਰ ਕਾਜ ਤੇਰੇ ਕਿਤੇ ਨ ਕਾਮ ਮਿਲ ਸਾਧ ਸੰਗਤ ਭਜ ਕੇ ਵੰਨ ਨਾਮ ਸਚਾਮਲਾ ਪਉ ਚਤਰੰਕੇ ਜਨਮ ਮ੍ਰਿਥਾ ਜਾਤ ਰੰਗ ਮਾਇਆ ਕੇ ਰਹਾਓ ਜਬ ਤਪ ਸੰਜਮ ਤਰਮ ਨ ਕਮਾਇ ਸੇਵਾ ਸਾਧਨ ਜਣਿਆ ਹਰ ਰਾਇ ਕਹੋ ਨਾਨਕ ਹਮ ਨੀਚ ਕਰਮਾ ਸਰਣ ਪਰੇ ਕੀ ਰਖੋ ਸਰਮਾ ਕਬਿਓ ਬਾਚ ਬੈਂਤੀ ਚਪਈ ਹਮਰੀ ਕਰੋ ਹਾਥ ਦੇ ਰੱਛਾ ਪੂਰਨ ਹੋਏ ਚਿਤ ਕੀ ਇੱਛਾ ਤਾਚਰ ਮਨ ਮੰਨ ਰਹਿ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰਾ ਹਮਰੇ ਦੁਸ਼ਟ ਸਬੇ ਤੁਮ ਕਾਓ आप हाथ दे मोहि बचाओ सुखी बसे मोर परिवार सेवक सिख सबे करतारा मोर अच्छा निज कर दे करिए सब बैरण को आज संगरिए पूर्ण हुए हमारी आशा तोर भजन के रहे प्यासा तुम्हें छाड़ कोई अवर न त्याओ जो बर चाऊ तुम ते पाऊं सेवक सिख हमारे तारिए चुन चुन सत्र हमारे मारिए ਆਪ ਹੱਥ ਦੇ ਮੁਝੇ ਉਬਰੀਏ ਮਰਨ ਕਾਲ ਕਾ ਤਰਾਸ ਨਿਵਰੀਏ ਹੋ ਜੋ ਸਦਾ ਹਮਾਰੇ ਪਛਾ। ਸ਼੍ਰੀ ਸਤੂ ਚੋ ਕਰਿਓ ਰੱਛਾ ਰਖ ਲਓ ਮੋਇ ਰਖਣ ਹਾਰੇ ਸਾਈਂ ਸੰਤ ਸਹਾਈ ਪਿਆਰੇ। ਦੀਨ ਬੰਦ ਦੁਸ਼ਟੰਤ ਕੇ ਹੰਤਾ ਤੁਮ ਹੋ ਪੂਰੀ ਚਤੁਰਦਸ ਕੰਤਾ ਕਾਲ ਪਾਇ ਬ੍ਰਹਮਾ ਬਖਤਰਾ। ਕਾਲ ਪਾਏ ਸਿਰ ਜੋ ਅੰਕਰਾ ਕਾਲ ਪਾਏ ਕਲ ਬਿਸਨ ਪ੍ਰਕਾਸ਼ਾ ਸਕਲ ਕਾਲ ਕਾ ਕੀ ਆਤਮਾ ਸਾ ਜਵਨ ਕਾਲ ਜੋ ਕੀ ਸਿਵ ਕੀਓ ਬੈਦ ਰਾਜ ਬ੍ਰਹਮਾ ਚੋਥੀਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਹੈ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦੇਤ ਜਛਨ ਉਪਜਾਇਓ आद अंत एक के अवतारा सोई गुरु समझियो हमारा नमस्कार तिस को हमारे सकल प्रजा जन आप सवारे शिव कन को शिव गुण सुख दियो सतरन को पल मोबद कियो कट कट के अंतर की जानत पले बुरे की पीर पछानत चीटी ते कुंचर अस्थुला सब के कृपा दृष्ट कर फुला संतन दुख पाए ते दुखी सुख पाए साधन के सुखी एक एक की पीर काट कट के पट पट की जाने जब उदक्रा करा प्रचा तब दे अपारा जब आकर कब हो तो मैं मिलत दे तर सब हो ਜਿਤੇ ਬਦਨ ਸ੍ਰਿਸ਼ਟ ਸਭ ਤਾਰੇ ਆਪ ਆਪਨੀ ਗੁਜ ਉਚਾਰੇ ਤਮ ਸਭ ਹੀ ਤੇ ਰਹਤ ਨਿਰਾਲੰ ਜਾਣਤ ਬੇਟ ਭੇਟ ਅਰ ਆਲੰ ਨਿਰੰਕਾਰ ਨਿਰਕਾਰ ਨਲੰਬ ਆਗ ਅਨੀਲ ਅਨਾਦ ਅਸੰਭ ਤਾਕਾ ਮੂੜ ਉਚਾਰਤ ਬੇਦਾ ਜਾ ਕੋ ਭੇਵ ਨ ਪਾਵਤ ਬੇਦਾ ਤਾਕੋ ਕਿਰਪਾ ਹਨ ਅਨੁਮਾਨਤ महा मूल कृछ वेद न जानत महा देव को कहत सदा शिव निरंकार ता चितन ने पीव आप आपनी बुध है जति वर्णत पिंपिंदु है तेती तुमरा लखा न जाय पसारा कै बिदु सचा प्रथम संसार एकै रूप अनुप स्वरूपारंक प्योरा कहीं फूफा अंदज जे रज से तजकिनी उत्पूज खान बहु रचदिनी कोंग फूल राजा है बैठा कम स्मट फयो संग क्रिकेटा सगरी सृष्टि दिखाई अचंबाव आध जुगाद स्वरूप सियामबाव अब रक्षा मेरी तुम करो सिख उबार असख संग रो दुष्ट जीते उठवत उत्पाता सकल मलेश करो रण काता जय अस तुज तब सरनी परे तिनके दुष्ट दुखित है मरे पुरख जवान पग परे तिहारे तिनके तुम संकट सब तारे जो कल को एक बार तिए है तब के काल निकटनी एहे रक्षा होता है सब काला दुष्ट अरिष्ट डरे तत्काला इपा दृष्ट तंजायनि हरियो ताके ताप्तनक मोह हरियो रिद्ध चित कर्म सब होई दुष्ट छ छवे सकिर न कोई एक बार जिन तुमे संवारा का नफास ते ताहे उबारा जिन नर नाम तिहारो कहा दार्त दुष्ट दुखते रहा खडग केत में शरण तिहारी आप हाथ दे ले उबारे ਸਰਬਠੋਰਮੋ ਹੋਈ ਸਹਾਈ ਦੁਸ਼ਟ ਦੋਖ ਤੇ ਲਹਿਓ ਬਚਾਈ ਖੜਗ ਕੇਤਮੇ ਸਰਉ ਤਿਹਾਰੀ ਆਪ ਹੱਥ ਦੇ ਲਹਿਓ ਉਬਾਰੀ ਸਰਬਠੋਰਮੋ ਹੋਈ ਸਹਾਈ ਦੁਸ਼ਟ ਦੋਖ ਤੇ ਲਹਿਓ ਬਚਾਈ ਸੁਈਆ ਪਾਇ ਗਏ ਜਬ ਤੇ ਤੁਮਰੇ ਤਬ ਦੇ ਕੋ ਆਖਰੇ ਨਹੀਂ ਆਨਿਓ ਰਾਮ ਰਹੀਮ ਪੁਰਾਨ ਕੁਰਾਨ अनेक कहे मत एक न मान्यो सिमृत शास्त्र वेद सबे बहु भेद कहे हम एक न जान्यो श्री स्पान कृपा तुमरी कर मै न कहो सब तो हे बखान्यो दोहरा सगल द्वार को छाड के गयो तुहारो द्वार बाए गहे की लाज अस गोविंदास तुहार सगल द्वार को छाड के गयो तुहारो द्वार ਬਾਇਕ ਹੈ ਕਿ ਲਾਜ ਅਸ ਗੋਬਿੰਦਾਸ ਤੁਹਾਰਾ ਕਲੀ ਮਹੱਲਾ ਤੀਜਾ ਨੰਦਿਕੋੰਕਰ ਸਤਗੁਰ ਪ੍ਰਸਾਦ ਅਨੰਦ ਪਿਆ ਮੇਰੀ ਮਾਏ ਸਤਗੁਰੂ ਮੈਂ ਪਾਇਆ ਸਤਗੁਰਤਾ ਪਾਇਆ ਸਹਿਜ ਸੇਤੀ ਮਨ ਵਜੀਆਂ ਵਧਾਈਆਂ ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣੀਆਂ ਆਈਆਂ ਸ਼ਬਦ ਤਗਾਉ ਹਰੀ ਕੇਰਾ मंजनी वसाया कह नानक आनंद होवा सतगुरु में पाया ए मन मेरे तू सदार हो हर नाले हर नाल रहो तू मन मेरे दुख सब विसारणा अंगीकारो ओ करे तेरा कार्य सब सवारणा सब नागला समरथ स्वामी सौ क्यों मनो विसारे कहे नानक मन मेरे सदा हो हर नाले साचे साहिबा क्या नाही कर तेरे करता तेरे सब किछे जिस दे सो पावे सदा सिफ्त सलाहा तेरी नाम मन वसावे ਨਾਮ ਜਿਨਕੇ ਮਨ ਵਸਿਆ ਬਾਜੀ ਸ਼ਬਦ ਕਨੇਰੇ ਕਹਿ ਨਾਨਕ ਸੱਚੇ ਸਾਹਿਬ ਕਿਆ ਨਾਹੀ ਕਰਤੇ ਰੇ ਸਾਚਾ ਨਾਮ ਮੇਰਾ ਆਧਾਰੋ ਸਾਚਾ ਨਾਮ ਆਧਾਰ ਮੇਰਾ ਜਿਨ ਭੁੱਖਾਂ ਸਭ ਗਵਾਈਆਂ ਕਰ ਸ਼ਾਂਤ ਸੁਖਮਨ ਆਈ ਵਸਿਆ ਜਿਨ ਇੱਛਾਂ ਸਭ ਪੂਜਾਈਆਂ ਸਦਾ ਕੁਰਬਾਨ ਕੀਤਾ ਗੁਰੂ ਵਿਟੋ ਜਿਸ ਦੀਆਂ ਇਹ ਵਡਿਆਈਆਂ बहन नानक सुनो संतो शब्द तरो प्यारो साचा नाम मेरा आधारो वाजे पंचतित घर संभागे घर संभागे शब्द वाजे कला चित करतारिया पंचतुत तुद बस कीते काल कंटक मारिया तुरकरम पाया तू जिनको सेना मरके लागे कह नानक ते सुख होवा चित घर अनहद वाजे आनंद सुनो वड सुनोढभाग्यो सगल मनोरथ पूरे पार ब्रह्म पाया उतरे सगल विसूरे दुख रोग संताप उतरे सोनी सच्चि बाणी संत साजन पै सरसे पूरे गुते जानी सुनते पुनित कहते पवि सतगु रे हा पर पूरे बिनवंत नानक गुरचरण लागे वाजे अनहत तूरे सुनते पुनित कहते पवित सतगुर रे हा पर पूरे बिनवंत नानक गुरचरण लागे वाजे अनहत तूरे मुंदामणि महला पंचवा थाल विच तिन वस्तु पयो सत्संतोख विचारो अमृत नाम ठाकुर का पयो जिसका सबस अधारो जेको खावे जेको को भूछे तिसका हो उदारो एहे वस्त जी नह जाई इतने नित रख उतारो तम संसार चरण लग तरिये सब नानक ब्रह्म श्लोक महला पंजवा तेरा किता जातो नाही मैनो जो कितोई मैं, कितो मैं निर्गुण आरे को गुण नाही ਆਪੇ ਤਰਸਪੀ ਹੋਈ ਤਰਸਪਿਆ ਮਹਿਰਾਮਤ ਹੋਈ ਸਤਿਗੁਰ ਸੱਜਣ ਮਿਲਿਆ ਨਾਨਕ ਨਾ ਮਿਲੇ ਤਾਂ ਜੀਵਾ ਤਨਮਨ થી ਵੇ ਹਰੀਆ ਤਰਸਪਿਆ ਮਹਿਰਾਮਤ ਹੋਈ ਸਤਿਗੁਰ ਸੱਜਣ ਮਿਲਿਆ ਨਾਨਕ ਨਾ ਮਿਲੇ ਤਾਂ ਜੀਵਾ ਤਨਮਨ થી ਵੇ ਹਰੀਆ ਪਾਉੜੀ ਤਿੱਥੇ ਤੂੰ ਸਮਰਥ ਜਿੱਥੇ ਕੋਈ ਨਹੀਂ पोथे तेरी रख अग्नि उतर माहे सुनके चमके दूत नाहे तेरे चढ़ जाए पउ्जल बिखम असगा गुर सब्दी पार पाहे जिनको लगी प्यास अमृत से ही खाए कल में एहो पुन गुन गोबिंद गाए सबसे नो कृपाल संभाले साहे साहे बिरता कोई न जाय जी आवे तुद आए श्लोक महला पंचवा अंतर गुर आराधना जीवा जप गुर नाव नेत्री सतगुर पैखणा सरणी सुना गुर नाव सतगुर से तीरथिया दरगे पाई ठाओ कहु नानक कृपा करे जिसनु एह वथ दे जग में उदम काड़िए विरले के के महल्ला पंजवा ਰਖੇ ਰਖਣਹਾਰ ਆਪ ਉਬਾਰੀਐਨ ਗੁਰ ਕੀ ਪੈਰੀ ਪਾਏ ਕਾਜ ਸਵਾਰੀਐਨ ਹੋਵਾ ਆਖ ਦੀਆਲ ਮਨੋ ਨਾ ਵਿਸਾਰੀਐਨ ਸਾਧ ਜਨਾਕੇ ਸੰਗ ਪਹੁੰਚੰ ਤਾਰੀਐਨ ਸਾਖਤ ਨਿੰਦਕ ਦੁਸ਼ਕਿੰਮਾਹੀ ਪਿਦਾਰੀਐਨ ਤੀ ਸਾਹਿਬ ਕੀਤੇ ਨਾਨਕ ਮੰਨੇ ਮਾਹੀ ਜਿ ਸਿਮਰਤ ਸੁਖ ਹੋਏ ਸਗਲੇ ਦੁਖ ਜਾਏ ਸਾਹਿਬ ਕੀ ਟੇਕ ਨਾਨਕ ਮੰਨੇ ਮਾਹੇ ਜਿਸ ਜ਼ਿਮਰਤ ਸੁਖ ਹੋਏ ਸਗਲੇ ਦੁਖ ਜਾਏ ਵਾਹਿਗੁਰੂ ਜਿੱਕਾ ਖਾਲਸਾ ਵਾਹਿਗੁਰੂ ਜਿੱਕੀ ਫਤਿਹ